ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਚਿੱਟੇ ਛੋਲਿਆਂ ਦੀ ਸਬਜ਼ੀ। ਅੱਜ ਅਸੀਂ ਛੋਲਿਆਂ ਦੀ ਸਬਜ਼ੀ ਨੂੰ ਤੜਕਾ ਅਸੀਂ ਅਲੱਗ ਤਰੀਕੇ ਦੇ ਨਾਲ ਲਾਇਆ ਹੈ। ਅਸੀਂ ਢਾਬੇ ਤੇ ਜਾਂਦੇ ਰੋਟੀ ਖਾਂਦੇ ਆ, ਉਹ ਸਬਜ਼ੀਆਂ ਕਿੰਨੀਆਂ ਜ਼ਿਆਦਾ ਸਵਾਦ ਹੁੰਦੀਆਂ ਏ ਤੇ ਉਹ ਤੜਕਾ ਕਿਸ ਤਰ੍ਹਾਂ ਲਾਉਂਦੇ, ਅੱਜ ਅਸੀਂ ਉਸੇ ਤਰ੍ਹਾਂ ਤੜਕਾ ਲਾਇਆ ਹੈ ਤੇ ਉਹਨਾਂ ਤੋਂ ਵੀ ਜ਼ਿਆਦਾ ਸਵਾਦ ਸਬਜ਼ੀ ਘਰ ਵਿੱਚ ਬਣਾ ਕੇ ਤਿਆਰ ਕੀਤੀ ਹੈ। ਇਸ ਦੇ ਲਈ ਬਹੁਤਾ ਕੁਛ ਨਹੀਂ ਚਾਹੀਦਾ, ਸਿਰਫ ਦੋ ਤਿੰਨ ਚੀਜ਼ਾਂ ਚਾਹੀਦੀਆਂ ਏ। ਚਾਹੀਦੇ ਆ ਪਿਆਜ਼, ਲਸਣ, ਅਦਰਕ ਜੋ ਅਸੀਂ ਲੈਂਦੇ ਹੀ ਹੈ। ਅੱਜ ਅਸੀਂ ਇਹਨਾਂ ਤਿੰਨ ਚਾਰ ਚੀਜ਼ਾਂ ਦੇ ਨਾਲ ਸਬਜ਼ੀ ਇੱਕ ਅਲੱਗ ਤਰੀਕੇ ਦੇ ਨਾਲ ਬਣਾਈ ਹੈ। ਥੋੜ੍ਹਾ ਜਿਹਾ ਇਹਨਾਂ ਨੂੰ ਪਿਆਜ਼ਾਂ ਨੂੰ, ਟਮਾਟਰਾਂ ਨੂੰ ਥੋੜ੍ਹਾ ਜਿਹਾ ਚੇਂਜ ਕਰਤਾ, ਉਹਨਾਂ ਦਾ ਤੜਕਾ ਆਪਾਂ ਅਲੱਗ ਤਰੀਕੇ ਨਾਲ ਬਣਾਇਆ, ਜਿਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣੀ ਹੈ। ਜੇ ਤੁਸੀਂ ਵੀ ਢਾਬੇ ਵਾਲੇ ਫਲੇਵਰ ਦੀ ਸਬਜ਼ੀ ਘਰ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਸਬਜ਼ੀ ਨੂੰ ਤੜਕਾ ਇਸ ਤਰ੍ਹਾਂ ਹੀ ਲਾਇਓ ਜਿਸ ਤਰ੍ਹਾਂ ਮੈਂ ਅੱਜ ਬਣਾ ਕੇ ਤੁਹਾਨੂੰ ਦੱਸਾਂਗੀ। ਇਸ ਦੇ ਨਾਲ ਤੁਸੀਂ ਬਾਹਰ ਦੀਆਂ ਸਬਜ਼ੀਆਂ ਖਾਣਾ ਭੁੱਲ ਜਾਓਗੇ ਤੇ ਘਰ ਵਿੱਚ ਹੀ ਉਸੇ ਫਲੇਵਰ ਦੀ ਸਬਜ਼ੀ ਬਣਾ ਕੇ ਤਿਆਰ ਕਰੋਗੇ। ਇਹ ਸਬਜ਼ੀ ਅਸੀਂ ਚਿੱਟੇ ਛੋਲਿਆਂ ਦੀ ਕਿਸ ਤਰ੍ਹਾਂ ਬਣਾਈ ਆ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਛੋਲੇ ਅਸੀਂ ਭੇ ਕੇ ਰੱਖ ਲਏ ਆ। ਜੇ ਤੁਸੀਂ ਸਵੇਰੇ ਸਬਜ਼ੀ ਬਣਾਉਣੀ ਹੈ ਤਾਂ ਤੁਸੀਂ ਰਾਤ ਨੂੰ ਭੇ ਕੇ ਰੱਖ ਸਕਦੇ ਹੋ, ਜੇ ਸ਼ਾਮ ਨੂੰ ਬਣਾਉਣੀ ਹੈ ਤਾਂ ਤੁਸੀਂ ਸਵੇਰੇ ਇਹਨਾਂ ਨੂੰ ਭੇ ਕੇ ਰੱਖ ਸਕਦੇ ਹੋ। ਹੁਣ ਅਸੀਂ ਪਹਿਲਾਂ ਕੁੱਕਰ ਵਿੱਚ ਇਹਨਾਂ ਛੋਲਿਆਂ ਨੂੰ ਪਾ ਲੈਂਦੇ ਆ। ਅਸੀਂ ਛੋਲਿਆਂ ਦੀ ਇੱਕ ਕੌਲੀ ਵੱਡੀ ਲਈ ਹੈ, ਤੁਸੀਂ ਆਪਣੇ ਮੁਤਾਬਕ ਲੈ ਸਕਦੇ ਹੋ। ਜ਼ਿਆਦਾ ਬਣਾਉਣੇ ਤਾਂ ਜ਼ਿਆਦਾ ਲੈ ਸਕਦੇ ਹੋ, ਘੱਟ ਬਣਾਉਣੇ ਤਾਂ ਘੱਟ ਲੈ ਸਕਦੇ ਹੋ। ਹੁਣ ਇਹਨਾਂ ਵਿੱਚ ਪਾ ਦਿੰਦੇ ਅਸੀਂ ਦੋ ਤੇਜ ਪੱਤੇ, ਇੱਕ ਵੱਡੀ ਇਲਾਇਚੀ, ਛੋਟੀ ਇਲਾਇਚੀ, ਲੌਂਗ, ਇੱਕ ਆ ਪਾ ਦਿੰਦੇ ਛੋਟਾ ਜਿਹਾ ਟੁਕੜਾ ਤੋੜ ਕੇ ਜਾਵਿੱਤਰੀ ਫੁੱਲ ਦਾ, ਥੋੜ੍ਹਾ ਜਿਹਾ ਟੁਕੜਾ ਪਾ ਤੋੜ ਕੇ ਪਾਤੇ ਅਸੀਂ ਸਟਾਰ ਦਾ। ਇਹ ਅਸੀਂ ਸਾਰੇ ਖੜੇ ਮਸਾਲੇ ਪਹਿਲਾਂ ਪਾ ਲੈਣੇ ਆ। ਦੋ ਪਿਆਜ਼ ਲਏ ਆ, ਇਹਨਾਂ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ। ਅੱਧੇ ਪਿਆਜ਼ ਆਪਾਂ ਪਹਿਲਾਂ ਵਿੱਚ ਪਾ ਲਵਾਂਗੇ ਤੇ ਅੱਧਿਆਂ ਦਾ ਬਾਅਦ ਵਿੱਚ ਅਸੀਂ ਇਸਤੇਮਾਲ ਕਰਾਂਗੇ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਢਾਈ ਗਲਾਸ ਪਾਣੀ ਦੇ। ਤੁਸੀਂ ਜਿੰਨੇ ਛੋਲੇ ਲੈਣੇ ਆ ਉਹਦੇ ਮੁਤਾਬਕ ਪਾਣੀ ਪਾਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਇੱਕ ਚਮਚਾ ਨਮਕ ਦਾ। ਹੁਣ ਅਸੀਂ ਛੋਲਿਆਂ ਨੂੰ ਚਾਰ ਤੋਂ ਪੰਜ ਸੀਟੀਆਂ ਇਹਨਾਂ ਨੂੰ ਦਵਾ ਲੈਣੀਆਂ। ਜਿਹੜੇ ਅੱਧੇ ਪਿਆਜ਼ ਹੈ ਤੇ ਇਹਨਾਂ ਨੂੰ ਅਸੀਂ ਫਰਾਈ ਕਰਾਂਗੇ। ਥੋੜ੍ਹਾ ਜਿਹਾ ਤੇਲ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ।
ਤੇ ਦੋ ਟਮਾਟਰ ਲਏ ਆ, ਟਮਾਟਰਾਂ ਨੂੰ ਵੀ ਪਾਣੀ ਵਿੱਚ ਉਬਾਲ ਲਿਆ ਤੇ ਇਹਨਾਂ ਦਾ ਛਿਲਕਾ ਉਤਾਰ ਲੈਣਾ। ਇੱਕ ਛੋਟੀ ਜਿਹੀ ਟ੍ਰਿਕ ਹੈ ਇਹ, ਜੇ ਤੁਸੀਂ ਇਸ ਤਰ੍ਹਾਂ ਛੋਲੇ ਬਣਾਉਣੇ ਹੋ, ਚਿੱਟੇ ਛੋਲੇ ਬਣਾਉਣੇ ਆ, ਕਾਲੇ ਛੋਲੇ ਬਣਾਉਣੇ ਆ, ਤਾਂ ਟਮਾਟਰਾਂ ਨੂੰ ਪਾਣੀ ਵਿੱਚ ਉਬਾਲ ਲਓ ਤੇ ਉਹਦਾ ਛਿਲਕਾ ਉਤਾਰ ਲਓ। ਦੇਖਿਓ ਫਿਰ ਸਬਜ਼ੀ ਛੋਲਿਆਂ ਦੀ ਕਿੰਨੀ ਜ਼ਿਆਦਾ ਵਧੀਆ ਬਣਦੀ ਹੈ। ਜਦ ਤੱਕ ਸਾਡੇ ਉੱਧਰ ਛੋਲਿਆਂ ਨੂੰ ਸੀਟੀਆਂ ਵੱਜਦੀਆਂ, ਅਸੀਂ ਇੱਕ ਪੈਨ ਲੈ ਕੇ ਉਹਦੇ ਵਿੱਚ ਪਿਆਜ਼ਾਂ ਨੂੰ ਫਰਾਈ ਕਰ ਲੈਂਦੇ ਆ। ਇੱਕ ਕੜਛੀ ਤੇਲ ਦੀ ਪਾ ਲਈ ਹੈ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਤੇ ਘੱਟ ਤੇਲ ਵਿੱਚ ਵੀ ਇਹਨਾਂ ਨੂੰ ਪਿਆਜ਼ ਨੂੰ ਫਰਾਈ ਕਰ ਸਕਦੇ ਹੋ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਹੁਣ ਅਸੀਂ ਪਿਆਜ਼। ਇਹਨਾਂ ਪਿਆਜ਼ਾਂ ਨੂੰ ਬਿਲਕੁਲ ਐਨ ਗੋਲਡਨ ਬਰਾਊਨ ਕਰਨੇ ਐਨ ਕਰ ਲੈਣੇ, ਕੱਚੇ ਨਹੀਂ ਰਹਿਣੇ ਚਾਹੀਦੇ ਆ। ਜਦ ਪਿਆਜ਼ ਸਾਡੇ ਬਿਲਕੁਲ ਬਰਾਊਨ ਗੋਲਡਨ ਬਰਾਊਨ ਹੋਵੇ ਤਾਂ ਸਬਜ਼ੀ ਦੇਖਿਓ ਫਿਰ ਕਿੰਨੀ ਵਧੀਆ ਬਣੂਗੀ ਹੈ। ਜੇ ਤੁਹਾਨੂੰ ਚਿੱਟੇ ਛੋਲੇ ਬਹੁਤ ਪਸੰਦ ਹੈ, ਤੁਸੀਂ ਉਹੀ ਇੱਕ ਪੁਰਾਣੇ ਤਰੀਕੇ ਦੇ ਖਾ ਖਾ ਕੇ ਅੱਕ ਗਏ ਆ, ਇੱਕ ਨਵੇਂ ਫਲੇਵਰ ਦੇ ਚਿੱਟੇ ਛੋਲੇ ਖਾਣੇ ਚਾਹੁੰਦੇ, ਚਿੱਟੇ ਬਣਾ ਲਓ ਹੈ, ਕਾਲੇ ਛੋਲੇ ਬਣਾ ਲਓ, ਇੱਕ ਨਵੇਂ ਫਲੇਵਰ ਦੇ ਖਾਣੇ ਚਾਹੁੰਦੇ, ਤਾਂ ਉਹਨੂੰ ਤੜਕਾ ਇਸ ਤਰੀਕੇ ਨਾਲ ਲਾਉਣਾ। ਇਸ ਤਰੀਕੇ ਨਾਲ ਬਹੁਤ ਵਧੀਆ ਛੋਲੇ ਬਣਦੇ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਟੇਸਟੀ ਟੇਸਟੀ ਛੋਲੇ ਬਣਾ ਕੇ ਖਾਣੇ ਆ ਤਾਂ ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਹੋਟਲਾਂ 'ਤੇ ਜਾਂਦੇ ਆ, ਢਾਬਿਆਂ 'ਤੇ ਜਾਂਦੇ ਆ, ਅਸੀਂ ਔਡਰ ਕਰਦੇ ਆ ਚਿੱਟੇ ਛੋਲਿਆਂ ਦੀ ਸਬਜ਼ੀ ਕਿੰਨੀ ਵਧੀਆ ਹੁੰਦੀ ਹੈ। ਸਾਨੂੰ ਲੱਗਦਾ ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਪਾਏ ਹੁੰਦੇ, ਪਰ ਹੁੰਦਾ ਕੁਛ ਨਹੀਂ ਹੈ। ਤਿੰਨ ਚਾਰ ਚੀਜ਼ਾਂ ਦੇ ਨਾਲ ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਅਸੀਂ ਤੜਕਾ ਅਸੀਂ ਇਸ ਤਰੀਕੇ ਦੇ ਨਾਲ ਲਾਵਾਂਗੇ ਤਾਂ ਢਾਬੇ ਤੋਂ ਵੀ ਜ਼ਿਆਦਾ ਸਬਜ਼ੀ ਸਾਡੀ ਘਰ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਬਹੁਤ ਪਸੰਦ ਆਊਗੀ ਇਹ ਸਬਜ਼ੀ ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਜਦ ਤੱਕ ਸਾਡੇ ਉੱਧਰ ਪਿਆਜ਼ ਫਰਾਈ ਹੁੰਦੇ ਆ, ਅਸੀਂ ਟਮਾਟਰਾਂ ਨੂੰ ਇਹਨਾਂ ਦਾ ਐਨ ਪੇਸਟ ਬਣਾ ਲੈਣਾ, ਪਤਲਾ ਪੇਸਟ ਬਣਾ ਲੈਣਾ ਹੈ। ਪਿਆਜ਼ ਵੀ ਸਾਡੇ ਹਲਕੇ ਜਿਹੇ ਬਰਾਊਨ ਹੋ ਗਏ ਆ, ਬਸ ਕੁਝ ਸੈਕਿੰਡ ਇਹਨੂੰ ਅਸੀਂ ਹੋਰ ਬਰਾਊਨ ਕਰ ਲੈਣਾ। ਇਹਨੂੰ ਐਨ ਗੋਲਡਨ ਬਰਾਊਨ ਹੋਣੇ ਚਾਹੀਦੇ ਆ, ਉਨੀ ਹੀ ਸਬਜ਼ੀ ਵਧੀਆ ਬਣੂਗੀ ਹੈ। ਹੁਣ ਅਸੀਂ ਪਿਆਜ਼ਾਂ ਨੂੰ ਵੀ ਪੀਸ ਲੈਂਦੇ ਆ। ਪਿਆਜ਼ ਵੀ ਠੰਡੇ ਹੋ ਗਏ ਆ। ਇਸ ਇਸ ਤਰ੍ਹਾਂ ਦੇ ਗੋਲਡਨ ਬਰਾਊਨ ਹੋਣੇ ਚਾਹੀਦੇ ਆ ਪਿਆਜ਼। ਹੁਣ ਇਹ ਬਿਨਾਂ ਪਾਣੀ ਤੋਂ ਇਹਨਾਂ ਨੂੰ ਪੀਸ ਲੈਣਾ ਇਹਨਾਂ ਨੂੰ। ਚਿੱਟੇ ਛੋਲੇ ਵੀ ਐਨ ਬਿਲਕੁਲ ਸਾਡੇ ਸੌਫਟ ਹੋ ਗਏ। ਇਹਦੇ ਵਿੱਚੋਂ ਹੁਣ ਅਸੀਂ ਇਲਾਇਚੀ ਹੈ, ਕੜੀ ਪੱਤਾ ਪਾਇਆ ਹੈ, ਉਹਨਾਂ ਨੂੰ ਕੱਢ ਦੇਣਾ ਵਿੱਚੋਂ। ਜਿਹੜੇ ਪਿਆਜ਼ ਪਾਏ ਆ ਇਹ ਐਨ ਬਿਲਕੁਲ ਸੌਫਟ ਹੋ ਗਏ। ਇਸ ਤਰ੍ਹਾਂ ਇਹਨਾਂ ਨੂੰ ਹਲਕਾ ਹਲਕਾ ਜਿਹਾ ਇਹਨਾਂ ਨੂੰ ਮੈਸ਼ ਕਰ ਦੇਣਾ। ਤੁਸੀਂ ਇਸ ਤਰ੍ਹਾਂ ਵੀ ਰਹਿਣ ਸਕਦੇ ਹੋ, ਨਹੀਂ ਤੁਸੀਂ ਮੈਸ਼ ਵੀ ਕਰ ਸਕਦੇ ਹੋ। ਬੜੀ ਆਸਾਨੀ ਨਾਲ ਇਹ ਮੈਸ਼ ਹੋ ਜਾਂਦੇ ਆ।
ਪਿਆਜ਼ ਵੀ ਸਾਡੇ ਬਿਲਕੁਲ ਮੈਸ਼ ਹੋ ਗਏ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਹੁਣ ਲਾ ਲੈਂਦੇ ਆ ਤੜਕਾ। ਤੜਕਾ ਤੁਸੀਂ ਕੁੱਕਰ ਵਿੱਚ ਵੀ ਲਾ ਸਕਦੇ ਹੋ, ਇਸ ਤਰ੍ਹਾਂ ਅਲੱਗ ਕੜਾਈ ਲੈ ਕੇ ਉਹਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ। ਅਸੀਂ ਜਿਹਦੇ ਤੇਲ ਵਿੱਚ ਪਿਆਜ਼ ਫਰਾਈ ਕੀਤੇ ਆ, ਉਹਦੇ 'ਚ ਹੀ ਹੁਣ ਤੜਕਾ ਲਾ ਲੈਂਦੇ ਆ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਅਸੀਂ ਇੱਕ ਛੋਟਾ ਚਮਚਾ ਸਾਬਤਾ ਜੀਰਾ। ਜੀਰੇ ਨੂੰ ਵੀ ਇਹਨੂੰ ਪਕਾ ਲੈਣਾ ਹੈ ਪਹਿਲਾਂ। ਚੁਟਕੀ ਇੱਕ ਪਾ ਦਿੰਦੇ ਹੈ ਹਿੰਗ। ਜੀਰਾ ਵੀ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਕੁੱਟਿਆ ਹੋਇਆ ਅਦਰਕ ਤੇ ਲਸਣ ਦਾ ਪੇਸਟ। ਦੋ ਚਮਚੇ ਹੋਣੇ ਆ ਇਹ, ਇਹ ਪਾ ਲੈਣੇ ਆਪਾਂ। ਇਹਨਾਂ ਦਾ ਤੁਸੀਂ ਐਨ ਪੇਸਟ ਬਣਾ ਕੇ ਵੀ ਪਾ ਸਕਦੇ ਹੋ, ਨਹੀਂ ਇਸ ਤਰ੍ਹਾਂ ਦਰਦਰੀ ਜਿਹੇ ਵੀ ਕੁੱਟ ਕੇ ਦੋਹਾਂ ਚੀਜ਼ਾਂ ਨੂੰ, ਅਦਰਕ ਤੇ ਲਸਣ ਨੂੰ ਪਾ ਸਕਦੇ ਹੋ। ਹੁਣ ਇਹਨਾਂ ਨੂੰ ਵੀ ਹਲਕਾ ਜਿਹਾ ਇਹਨਾਂ ਨੂੰ ਬਰਾਊਨ ਕਰ ਲੈਣਾ ਹੈ। ਬਸ ਇੱਕ ਮਿੰਟ ਪਕਾਉਣਾ, ਜ਼ਿਆਦਾ ਨਹੀਂ। ਇਹ ਕੁੱਟਿਆ ਹੋਇਆ ਲਸਣ ਹੁੰਦਾ ਕਿ ਬਹੁਤ ਜਲਦੀ ਇਹ ਛੇਤੀ ਹੋਈ ਪੱਕ ਜਾਂਦਾ ਹੈ। ਅਦਰਕ ਤੇ ਲਸਣ ਵੀ ਪੱਕ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਟਮਾਟਰ ਦਾ ਪੇਸਟ ਜਿਹੜਾ ਬਣਾਇਆ ਸੀ, ਉਹ ਪਾ ਲੈਣਾ ਹੈ। ਇਹਨੂੰ ਵੀ ਬਸ ਇੱਕ ਮਿੰਟ ਪਕਾਉਣਾ ਹੈ, ਜ਼ਿਆਦਾ ਨਹੀਂ, ਕਿ ਅਸੀਂ ਟਮਾਟਰ ਪਹਿਲਾਂ ਹੀ ਪਾਣੀ ਵਿੱਚ ਉਬਾਲੇ ਹੋਏ ਵੇ ਤੇ। ਦੋ ਚਮਚੇ ਘੋਲ ਕੇ ਪਾਣੀ ਲਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ, ਇੱਕ ਮਿੰਟ ਵੀ ਨਾ ਟਮਾਟਰਾਂ ਨੂੰ ਹੋਇਆ, ਇਹ ਟਮਾਟਰਾਂ ਨਾਲ ਵੀ ਤੇਲ ਛੱਡਤਾ ਕਿ ਇਹ ਪਹਿਲੇ ਹੀ ਪੱਕੇ ਹੋਏ ਤੇ। ਹੁਣ ਅਸੀਂ ਇਹਨਾਂ ਵਿੱਚ ਗੈਸ ਬਿਲਕੁਲ ਲੋ ਕਰਕੇ ਮਸਾਲੇ ਪਾ ਲੈਣੇ ਆ। ਜਾਂ ਤੁਸੀਂ ਬੰਦ ਕਰਕੇ ਵੀ ਪਾ ਸਕਦੇ ਹੋ, ਜਾਂ ਗੈਸ ਨੂੰ ਲੋ ਕਰਕੇ ਪਾ ਲਓ, ਜਾਂ ਇਹਨਾਂ ਦਾ ਕੌਲੀ ਵਿੱਚ ਪਾ ਕੇ ਸਾਰੇ ਪਾ ਮਸਾਲੇ ਤੇ ਪਾਣੀ ਪਾ ਕੇ ਪੇਸਟ ਬਣਾ ਲਓ, ਫੇਰ ਪਾ ਲਓ ਤੁਸੀਂ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ ਨਮਕ। ਨਮਕ ਬਿਲਕੁਲ ਥੋੜਾ ਪਾਣਾ ਕਿ ਪਹਿਲਾਂ ਵੀ ਅਸੀਂ ਨਮਕ ਪਾਇਆ ਹੋਇਆ ਹੈ। ਹਲਦੀ ਪਾਊਡਰ, ਮਸਾਲੇ ਪਾਣੇ ਆ ਤੁਸੀਂ ਆਪਣੀ ਟੇਸਟ ਦੇ ਮੁਤਾਬਕ ਪਾਣੇ ਆ। ਇੱਕ ਚਮਚਾ ਪਾ ਦਿੰਦੇ ਆ ਲਾਲ ਮਿਰਚ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ ਅੱਧਾ ਚਮਚਾ, ਗਰਮ ਮਸਾਲਾ ਅੱਧਾ ਚਮਚਾ, ਚਨਾ ਮਸਾਲਾ। ਜੇ ਤੁਹਾਡੇ ਕੋਲ ਚਨਾ ਮਸਾਲਾ ਹੈ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਗਰਮ ਮਸਾਲਾ ਹੀ ਪਾ ਲੈਣਾ ਹੈ। ਸੁੱਕੀ ਹੋਈ ਮੇਥੀ, ਕਸਤੂਰੀ ਮੇਥੀ ਚੁਟਕੀ ਕੁ ਪਾਉਂਦੇ ਅਸੀਂ ਲੌਂਗ, ਇਲਾਇਚੀ, ਕਾਲੀ ਮਿਰਚ, ਸਾਰਿਆਂ ਦਾ ਮਿਕਸ ਪਾਊਡਰ ਉਹ ਪਾ ਲੈਣਾ ਹੈ। ਤੇ ਥੋੜ੍ਹਾ ਜਿਹਾ ਪਾਉਂਦੇ ਆ ਪਾਣੀ, ਉਹੀ ਕੱਪ ਘੋਲ ਕੇ ਅਸੀਂ ਪਾਣੀ ਪਾ ਲੈਣਾ ਜਿਹਦੇ ਵਿੱਚ ਅਸੀਂ ਪਿਆਜ਼ ਕੀਤੇ ਸੀਗੇ, ਪੇਸਟ ਬਣਾਇਆ। ਹੁਣ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਜਦ ਤੱਕ ਪਾ ਪਕਾਣੇ ਆ, ਜਦ ਤੱਕ ਮਸਾਲੇ ਤੇਲ ਨਹੀਂ ਛੱਡ ਦਿੰਦੇ ਆ। ਗੈਸ ਬਿਲਕੁਲ ਲੋਏ ਰੱਖਣਾ, ਫੁੱਲ ਆਂਚ ਤੇ ਨਹੀਂ ਕਰਨਾ। ਮਸਾਲਾ ਗਿਆ ਸਾਡਾ ਪੱਕ। ਹੁਣ ਇਹਦੇ ਵਿੱਚ ਅਸੀਂ ਪਿਆਜ਼ਾਂ ਦਾ ਪੇਸਟ ਬਣਾਇਆ ਸੀ, ਉਹ ਪਾ ਲੈਣਾ ਹੈ। ਇਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਜੇ ਤੁਸੀਂ ਕੋਈ ਵੀ ਸਬਜ਼ੀ ਬਣਾਉਣੀ ਹੈ ਤਾਂ ਇਸ ਤਰ੍ਹਾਂ ਪਿਆਜ਼ਾਂ ਨੂੰ ਫਰਾਈ ਕਰ ਲਓ ਅਤੇ ਪਾ ਦਿਓ। ਇਹਨਾਂ ਨੂੰ ਤੁਸੀਂ ਫਰਾਈ ਕਰਕੇ ਵੀ ਰੱਖ ਸਕਦੇ ਹੋ, ਜਦ ਸਬਜ਼ੀ ਬਣਾਉਣੀ ਹੋ ਤਾਂ ਤੁਸੀਂ ਜਦੇ ਵਿੱਚ ਪਾ ਲਓ। ਥੋੜ੍ਹਾ ਜਿਹਾ ਪਾਣੀ ਲਾ ਲੈਂਦੇ ਆ ਹੋਰ। ਸਾਡੀ ਦੇਖੀਏ ਗਰੇਵੀ ਕਿੰਨੀ ਵਧੀਆ ਬਣਨੀ ਹੈ। ਗਰੇਵੀ ਗਈ ਸਾਡੀ ਹੁਣ ਪੱਕ, ਮਸਾਲਾ ਸੌਰੀ। ਤੇ ਹੁਣ ਇਹਦੇ ਵਿੱਚ ਅਸੀਂ ਇਹ ਭੁੱਜੇ ਹੋਏ ਛੋਲੇ ਪਾ ਸਕਦੇ। ਤੁਸੀਂ ਕੁੱਕਰ ਵਿੱਚ ਵੀ ਦੁਬਾਰਾ ਇਹਨੂੰ ਸੀਟੀ ਮਰਵਾ ਸਕਦੇ ਹੋ। ਦੋ ਸੀਟੀਆਂ ਤੁਸੀਂ ਮਰਵਾ ਲੈਣੀਆਂ ਹੈ, ਜਾਂ ਤੁਸੀਂ ਇਸ ਤਰ੍ਹਾਂ ਆਪਾਂ ਕੜਾਹੀ ਵਿੱਚ ਤੜਕਾ ਲਾਇਆ ਹੈ ਤਾਂ ਤੁਸੀਂ ਕੜਾਹੀ ਵਿੱਚ ਵੀ ਇਹਨੂੰ ਗਰੇਵੀ ਨੂੰ ਵਿੱਚ ਸੀਟੀ ਲੈਣੀ ਤਾਂ ਦੋ ਸੀਟੀਆਂ ਮਰਵਾ ਲੈਣੀਆਂ। ਹੁਣ ਪਾਣੀ ਲਾ ਦਿੰਦੇ ਆ, ਇੱਕ ਕੱਪ ਅਸੀਂ ਪਾਣੀ ਦਾ ਲਾ ਲਿਆ। ਗਰੇਵੀ ਤੁਹਾਨੂੰ ਜਿੰਨੀ ਚਾਹੀਦੀ ਹੈ ਤੁਸੀਂ ਉਨਾ ਕੁ ਪਾਣੀ ਲਗਾ ਸਕਦੇ ਹੋ। ਦੇਖ ਸਕਦੇ ਹੋ ਗਰੇਵੀ ਸਾਡੀ ਬਹੁਤ ਵਧੀਆ, ਦੇਖੋ ਕਲਰ ਕਿੰਨਾ ਵਧੀਆ ਆਇਆ ਇਹਦਾ। ਜੇ ਤੁਹਾਨੂੰ ਗਰੇਵੀ ਗਾੜ੍ਹੀ ਚਾਹੀਦੀ ਹੈ ਤੁਸੀਂ ਘੱਟ ਪਾਣੀ ਲਾਇਓ, ਜੇ ਗਰੇਵੀ ਥੋੜ੍ਹੀ ਜਿਹੀ ਤੁਹਾਨੂੰ ਪਤਲੀ ਚਾਹੀਦੀ ਇੱਕ ਤੋਂ ਡੇਢ ਕੱਪ ਤੁਸੀਂ ਪਾਣੀ ਦਾ ਲਾ ਸਕਦੇ ਹੋ। ਪੰਜ ਤੋਂ ਛੇ ਮਿੰਟ ਅਸੀਂ ਢੱਕ ਕੇ ਪਕਾ ਲਏ ਸੀ। ਹੁਣ ਸਾਡੀ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਵਧੀਆ ਬਣੀ ਹੈ। ਜੇ ਤੁਸੀਂ ਗਾੜ੍ਹੀ ਰੱਖਣੀ ਚਾਹੁੰਦੇ ਹੋ ਹੋਰ ਤੁਸੀਂ ਤਾਂ ਤੁਸੀਂ ਇਹਨੂੰ ਹੋਰ ਥੋੜ੍ਹਾ ਜਿਹਾ ਸੇਕ ਲਵਾ ਲਓ। ਜੇ ਇੰਨੀ ਕੁ ਗਰੇਵੀ ਰੱਖਣੀ ਚਾਹੁੰਦੇ ਹੋ ਤਾਂ ਪੰਜ ਤੋਂ ਛੇ ਮਿੰਟ ਇਹਨੂੰ ਪਕਾ ਲੈਣਾ ਹੈ। ਜੇ ਅਸੀਂ ਛੋਲਿਆਂ ਦੀ ਸਬਜ਼ੀ ਨੂੰ ਇਸ ਤਰ੍ਹਾਂ ਤੜਕਾ ਲਾਵਾਂਗੇ ਤਾਂ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਇਸ ਤਰੀਕੇ ਦੇ ਨਾਲ ਛੋਲਿਆਂ ਦੀ ਸਬਜ਼ੀ ਬਣਾਓਗੇ ਤਾਂ ਬਾਹਰ ਢਾਬਿਆਂ ਦੀ ਸਬਜ਼ੀ ਖਾਣੀ ਭੁੱਲ ਜਾਓਗੇ, ਇੰਨੀ ਵਧੀਆ ਬਣਦੀ ਹੈ। ਜੇ ਤੁਸੀਂ ਹਰ ਰੋਜ਼ ਨਵੀਆਂ ਨਵੀਆਂ ਸਬਜ਼ੀਆਂ ਬਣਾਉਣ ਦੇ ਤਰੀਕੇ ਸਿੱਖਣੇ ਆ ਤਾਂ ਮੇਰੇ ਚੈਨਲ HK Punjabi Kitchen ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਜਿਹਦੇ ਵਿੱਚ ਅਸੀਂ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆ, ਅਲੱਗ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਇਸੇ ਤਰ੍ਹਾਂ ਅੱਜ ਅਸੀਂ ਚਿੱਟੇ ਛੋਲਿਆਂ ਦੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਮਿਲਦੇ ਆ ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ।